ਜਿੰਨੀ ਦੇਰ ਤੱਕ ਸਾਡੀ
ਆਪਣੇ ਹੱਥ 'ਚ ਕੋਈ ਪੱਕਾ ਸਬੂਤ ਰੱਖਣਾ ਜੀ।
ਤੁਸੀਂ ਕਹਿ ਰਹੇ ਹੋ ਕਿ ਵਰਦੀ ਲਾਹ ਕੇ ਬਾਹਰ ਆਓ, ਤੁਸੀਂ Punjab ਪੁਲਿਸ ਨੂੰ ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਇੱਕ ਗੱਲ ਦੱਸੋ।
ਤੁਸੀਂ Punjab ਪੁਲਿਸ ਨੂੰ ਹੁਣੇ ਥਾਣੇ ਵਿੱਚ ਖਲੋ ਕੇ, ਤੁਸੀਂ ਥਾਣੇ 'ਚ ਖਲੋ ਕੇ ਤੁਸੀਂ ਕਿਹਾ ਕਿ ਵਰਦੀ ਲਾਹ ਕੇ ਬਾਹਰ ਆਓ, ਤੁਸੀਂ ਇਹਦਾ ਕੀ ਕਿੰਨਾ ਕੋਲ?
ਪੈਸੇ ਲੈ ਲੈ, ਪੈਸੇ ਲੈ ਲੈ ਇਹਨਾਂ ਕੋਲੋਂ। ਇਹਨਾਂ ਕੋਲੋਂ।
ਕਿਹਦੇ ਕੋਲੋਂ?
ਤੁਸੀਂ ਇਹਨਾਂ ਕੋਲੋਂ ਪੈਸੇ ਲੈ ਲੈ, ਪੈਸੇ ਲੈ ਲੈ ਇਹਨਾਂ ਕੋਲੋਂ।
ਕਿੰਨਾ ਕੋਲ?
ਇਹਨਾਂ ਕੋਲੋਂ।
ਕਿਹਦੇ ਕੋਲੋਂ?
ਤੁਸੀਂ ਇਹਨਾਂ ਕੋਲੋਂ ਪੈਸੇ ਲੈ ਲੈ, ਪੈਸੇ ਲੈ ਲੈ ਇਹਨਾਂ ਕੋਲੋਂ।
ਕਿੰਨਾ ਕੋਲ?
ਇਹਨਾਂ ਕੋਲੋਂ।
ਕਿਹਦੇ ਕੋਲੋਂ?
ਤੁਸੀਂ ਇਹਨਾਂ ਕੋਲੋਂ।
ਮੈਂ ਪੈਸੇ ਲੈ ਲਏ?
ਹਾਂਜੀ, ਕੀ ਕੀਤਾ?
ਮੈਂ ਤੁਹਾਡੇ ਉੱਤੇ ਮੈਂ ਤੁਹਾਡੇ ਉੱਤੇ ਦਾਅਵਾ ਪਾ ਸਕਦਾ ਇਸ ਚੀਜ਼ ਦਾ, ਤੁਸੀਂ ਮੈਨੂੰ ਸਬੂਤ ਕਰਾਓ।
ਤੁਸੀਂ ਇਹਨਾਂ ਦੀਆਂ ਫੇਵਰਾਂ ਲੈਂਦੇ ਹੋ।
ਤੁਸੀਂ ਮੈਨੂੰ ਤੁਸੀਂ ਮੈਨੂੰ ਤੁਸੀਂ ਮੈਨੂੰ ਕਿਤਨਾ ਕਹਿ ਰਹੇ ਹੋ ਕਿ ਮੈਂ ਪੈਸੇ ਲਏ ਆ?
ਤੁਸੀਂ ਇਹ ਨਹੀਂ ਵੇਖਣ ਦੇ।
ਕੀ ਕਹਿੰਦੇ ਯਾਰ?
ਤੁਸੀਂ ਤੁਸੀਂ ਮੈਨੂੰ ਕਿਤਨਾ ਕਹਿ ਰਹੇ ਹੋ?
ਹਾਂਜੀ ਸਰ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਜਸਵਿੰਦਰ ਸਿੰਘ ਬੱਬੂ ਗਰੀਬ ਜੀ।
ਹਾਂਜੀ, ਜਿਹੜਾ ਅੱਜ ਬੀ ਡਿਵੀਜ਼ਨ ਥਾਣੇ ਦੇ ਬਾਹਰ ਜਿਹੜਾ ਇੱਕ ਆਮ ਆਦਮੀ ਪਾਰਟੀ ਦੇ ਬੰਦੇ ਵੱਲੋਂ ਐਸਐਚਓ ਸਾਹਿਬ ਤੇ ਇਲਜ਼ਾਮ ਲਗਾਏ ਗਏ ਔਰ ਉਹਨਾਂ ਨੂੰ ਗਾਲਾਂ ਕੱਢੀਆਂ ਗਈਆਂ, ਦੱਸੋ ਜਰਾ।
ਮੈਂ ਮੌਜੂਦਾ ਗਵਾਹ ਵਾਂ ਉੱਥੇ। ਐਸਓ ਸਾਹਿਬ ਅੰਦਰੋਂ ਨਿਕਲੇ, ਐਸਐਸਓ ਨੇ ਕੋਈ ਗਲਤ ਕੰਮ ਨਹੀਂ ਕੀਤਾ। ਇਹ ਉਲਟਾ ਹੈਪੜ ਹੋ ਕੇ ਕਹਿੰਦਾ ਤੁਸੀਂ ਪਰਚਾ ਕਿਉਂ ਨਹੀਂ ਕੱਟਦੇ? ਉਹ ਕਹਿੰਦੇ ਮੈਂ ਟਾਈਮ ਸਿਰ ਕੱਟੂੰਗਾ ਜੋ ਮੈਂ ਇਨਕੁਆਇਰੀ ਕਰ ਰਿਹਾ, ਤੁਸੀਂ ਪੈਸੇ ਖਾ ਲਿਓ। ਸ਼ਰੇਆਮ ਇਲਜ਼ਾਮ ਲਾਉਂਦਾ, ਸ਼ਰੇਆਮ। ਉਹਨੇ ਕਿਹਾ ਤੁਸੀਂ ਪੈਸੇ ਖਾ ਲਿਓ। ਉਦੋਂ ਦੋ ਮੁਲਾਜ਼ਮਾਂ ਨੇ ਕਿਹਾ ਵੀ ਤਮੀਜ਼ ਨਾਲ ਬੋਲ। ਇਹਨੇ ਫੇਰ ਗਿਆ, ਵਰਦੀਆਂ ਲਾਹ ਕੇ ਬਾਹਰ ਆ ਕੇ ਵੇਖ ਲਓ, ਤੁਸੀਂ ਵਰਦੀ ਦਾ ਮਾਣ ਕਰਦੇ ਜੇ, ਬਾਹਰ ਆ ਕੇ ਵੇਖ ਲਓ। ਕੋਈ ਪੈਸੇ ਦਾ ਚੱਕਰ ਨਹੀਂ, ਅਸੀਂ ਵੀ ਮੋਤਬਰ ਹਾਂ। ਅੱਜ ਤੱਕ ਸਰਦਾਰ ਸੁਖਬੀਰ ਸਿੰਘ ਨੇ ਇੱਥੇ ਫ੍ਰੀ ਲੋਕਾਂ ਦੇ ਕੰਮ ਕਰਦਾ, ਕਦੀ ਇਹਨੇ ਅੱਜ ਤੱਕ ਰੁਪਈਆ ਨਹੀਂ ਜੇ ਲਿਆ। ਮੈਂ ਸੱਚ ਬੋਲਦਾ ਜੇ, ਬਾਬਾ ਦੀਨ ਸੋਗਾ ਕਹਿੰਦਾ ਵਾ, ਇਹ ਝੂਠ ਬੋਲਦਾ ਜੇ, ਬਿਲਕੁਲ ਝੂਠ ਆ। ਇਹ ਇਹ ਆਪ ਪੈਸੇ ਹਾਂ, ਫਿਰ ਪੱਤਰਕਾਰ ਆਏ ਸਾਡੇ ਇੱਧਰੋਂ, ਇੱਧਰ ਸਾਹਿਬ ਸਾਡੇ ਆ ਗਿਆ ਅਜੋਦਾ ਸਾਹਿਬ, ਇਹਨੂੰ ਕਹਿਣ ਲੱਗ ਪਿਆ, ਇਹਨਾਂ ਨੇ ਕਿਹਾ ਵੀ ਸੋ ਯਾਰ ਸਹੀ ਬੋਲੋ।
ਜਿਹੜਾ ਪੱਤਰਕਾਰਾਂ ਨਾਲ ਮੁੜ ਕੇ ਵਧੀਕੀ।
ਕਹਿੰਦਾ ਤੂੰ ਹੀ ਪੈਸੇ ਖਾਨਾ ਹੈ, ਤੂੰ ਪੈਸੇ ਲੈ ਕੇ ਉਹਨਾਂ ਦੇ ਹੱਕ 'ਚ ਬੋਲਦਾ ਹੈ। ਇਹ ਜਿਹਨੂੰ ਕਹੀਦਾ ਪੈਸੇ ਖਾਂਦਾ ਹੈ। ਅਸਲ 'ਚ ਪੈਸੇ ਉਹ ਖਾਂਦਾ ਵਾ ਜਿਨ੍ਹਾਂ ਦੇ ਕੰਜ ਦੇ ਮਗਰ ਕੰਮ ਕਰਾਉਣ ਡਿਆ ਨਾ, ਉਹਨਾਂ ਕੋਲ ਪੈਸੇ ਚੁੱਕ ਕੇ। ਉਹ ਸੁਖਬੀਰ ਸਹੀ ਕੰਮ ਕਰਦਾ, ਇਹ ਕੋਈ ਗਲਤ ਕਰਾ ਰਿਹਾ। ਗੱਲ ਆਜ ਐਸ ਸਾਹਿਬ ਕੋ ਸਹੀ ਕੰਮ ਕਰਾਉਂਦਾ।
ਤੁਸੀਂ ਮੌਕੇ ਤੇ ਸੀਗੇ?
ਮੈਂ ਮੌਕੇ ਤੇ ਜੀ, ਮੈਂ ਮੌਕੇ ਤੇ ਗਵਾਹ ਵਾਂ। ਉਸ ਐਟ ਏ ਟਾਈਮ ਮੈਂ ਗਵਾਹ, ਮੇਰੇ ਸਾਹਮਣੇ ਸਾਰਾ ਵਾਕਿਆ ਹੋਇਆ ਜੀ।
ਠੀਕ ਹੈ।
ਫੜਾ ਦੇ ਮੈਨੂੰ। ਹਾਂਜੀ ਸਰ, ਕੀ ਮਾਮਲਾ ਹੈਗਾ ਜੀ ਜਿਹੜੇ ਇੱਥੇ ਇੱਥੇ ਆਏ ਨੇ ਲੋਕ, ਅ, ਪੁਲਿਸ ਵਾਲਿਆਂ ਨਾਲ ਕੀ ਮਿਸਬਿਹੇਵ ਕੀਤਾ ਗਿਆ?
ਇਹ ਥਾਣਾ ਬੀ ਡਿਵੀਜ਼ਨ ਦੇ ਵਿੱਚ ਕੋਈ ਪਰਸਨ ਆਏ ਸੀਗੇ ਜੀ, ਜਿਨ੍ਹਾਂ ਦਾ ਕਿਸੇ ਕੋਈ ਪੁਰਾਣੀ ਕੋਈ ਲੜਾਈ ਝਗੜੇ ਨੂੰ ਲੈ ਕੇ ਕਿਸੇ ਪਰਚੇ ਦੇ ਬਾਰੇ ਕੋਈ ਉਹਨਾਂ ਦਾ ਸੀਗਾ ਕਿ ਉਹਦੇ ਵਿੱਚ ਕੀ ਕਾਰਵਾਈ ਹੈ ਜਾਂ ਕੁਛ ਇਦਾਂ। ਉਹਦੇ ਦੌਰਾਨ ਕੋਈ ਇਹਨਾਂ ਦਾ ਆਪਸ ਦੇ ਵਿੱਚ ਕੋਈ ਤਕਰਾਰਬਾਜ਼ੀ ਕੁਛ ਹੋਇਆ।
ਤਾਂ ਸਰ, ਕਾਰਨ ਕੀ ਹੈ ਜੀ, ਕਿਉਂ ਐਸਐਚਓ ਸਾਹਿਬ ਦੀ ਉਹਨਾਂ ਦੇ ਵੱਲੋਂ ਵਰਦੀ ਪਾੜ ਦਿੱਤੀ ਗਈ ਹੈ ਜੀ?
ਇਹ ਜਦੋਂ ਜੀ ਉਹ ਅ, ਪਰਚਾ ਜਿਹੜਾ ਹੈਗਾ ਸੀ ਪਹਿਲਾਂ ਉਹਨਾਂ ਦਾ ਲੜਾਈ ਦਾ ਕੋਈ ਅੰਡਰ ਸੈਕਸ਼ਨ ਤੇਈ ਚੌਵੀ ਦੇ ਵਿੱਚ ਦਰਜ ਹੈ, ਉਹਦੇ ਬਾਰੇ ਜਦੋਂ ਉਹਨਾਂ ਦਾ ਕੋਈ ਪੁੱਛਗਿੱਛ ਚੱਲ ਰਹੀ ਸੀ ਕੁਛ, ਉਹਦੇ ਦੌਰਾਨ ਹੀ ਇਹਨੂੰ ਹੋਇਆ। ਸਾਨੂੰ ਹੁਣੇ ਪਤਾ ਲੱਗਾ, ਜੇ ਅਸੀਂ ਮੈਟਰ ਦੀ ਥੋੜੀ ਡੂੰਘਾਈ ਨਾਲ ਇਹਦੀ ਵੈਰੀਫਿਕੇਸ਼ਨ ਕਰ ਰਹੇ ਹਾਂ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪਏ ਗਏ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦੇ ਵਰਕਰ, ਜਿਹੜੀ ਉਹ ਕਾ- ਕਾਰਵਾਈ ਹੋਏਗੀ ਜਿਹੜੀ ਮੀਡੀਆ ਤੇ ਗੱਲ ਪਈ?
ਅਸੀਂ ਅਸੀਂ ਨਾ ਜੀ ਦੇਖੋ ਅਜੇ ਕਿਉਂਕਿ ਇਹਦੇ ਵਿੱਚ ਦੋ ਤਿੰਨ ਧਿਰਾਂ ਜਿਵੇਂ ਇਨਵੋਲਵ ਹੋ ਗਈਆਂ, ਕੌਣ ਕਿਹਦੇ ਗਲ ਪਿਆ, ਕੀ ਹੋਇਆ, ਕਿਸ ਤਰ੍ਹਾਂ ਲੜਾਈ ਹੋਈ, ਅਸੀਂ ਬਿਲਕੁਲ ਡਿਟੇਲ ਦੇ ਵਿੱਚ ਮੈਂ ਐਂਡ ਸਾਡੇ ਹੋਰ ਸੀਨੀਅਰ ਆਫੀਸਰ ਇਹਦੀ ਡਿਟੇਲ ਨਾਲ ਵੈਰੀਫਿਕੇਸ਼ਨ ਕਰ ਰਹੇ ਹਾਂ। ਜੋ ਵੀ ਇਹਦੇ ਵਿੱਚ ਪੁਖਤਾ ਕਾਰਵਾਈ ਬਣਦੀ ਹੋਊਗੀ ਜਾਇਜ਼।
ਨਹੀਂ, ਪੁਲਿਸ ਵਾਲੇ ਦੀ ਵਰਦੀ ਫਾੜਨਾ ਕਿੰਨਾ ਕੁ ਗਲਤ ਆ ਸਰ?
ਨਹੀਂ, ਦੇਖੋ, ਮੁਲਾਜ਼ਮ ਦੀ ਤਾਂ ਉਹਦੇ ਸੈਕਸ਼ਨ ਹੈ ਹੀ ਆ ਵੀ ਆਪਾਂ ਵਰਦੀ ਨੂੰ ਤੇ ਹੱਥ ਨਹੀਂ ਪਾ ਸਕਦੇ, ਬਟ ਕਿਉਂ ਹੋਇਆ, ਕੀ ਹੋਇਆ, ਅਸੀਂ ਅਜੇ ਡਿਟੇਲ ਦੇ ਵਿੱਚ ਕਰਕੇ ਫਿਰ ਤੁਹਾਨੂੰ ਇਹਦੀ ਹੋਲ ਡਿਟੇਲ ਦੇ ਦਿੰਦੇ।
ਸਰ, ਜੇਕਰ ਉਹ ਗਲਤ ਪਾਏ ਜਾਂਦੇ ਨੇ, ਜਿਨ੍ਹਾਂ ਦੇ ਵੱਲੋਂ ਵਰਦੀ ਪਾੜੀ ਗਈ ਹੈ, ਜੇਕਰ ਉਹ ਗਲਤ ਪਾਏ ਜਾਂਦੇ ਨੇ, ਕੀ ਦੂਜੀ ਧਿਰ ਦੇ ਉੱਪਰ ਕਾਰਵਾਈ ਕੀਤੀ ਜਾਏਗੀ ਪੁਲਿਸ ਦੇ ਵੱਲੋਂ?
ਠੀਕ ਹੈ ਜੀ, ਬਿਲਕੁਲ, ਅਸੀਂ ਵੈਰੀਫਾਈ ਕਰ ਲਈਏ ਪ੍ਰੋਪਰ। ਜਦੋਂ ਸਾਰਾ ਵੈਰੀਫਾਈ ਹੋ ਜਾਂਦਾ ਵਾ, ਜਿਹੜੀਆਂ ਵੀ ਬਣਦੇ ਤਾਂ ਜਿਹਦਾ ਵੀ ਜੋ ਕਸੂਰ ਹੋਊਗਾ, ਉਹਦੇ ਅਕੋਰਡਿੰਗ ਅਸੀਂ ਪ੍ਰੋਪਰ ਕਾਰਵਾਈ ਕਰਾਂਗੇ।
ਪਰ ਉਹਨਾਂ ਵੱਲੋਂ ਸ਼ਰੇਆਮ ਕਿਹਾ ਗਿਆ ਜੀ ਇੱਕ ਐਸਐਚਓ ਸਾਹਿਬ ਨੂੰ ਵੀ ਕੇ ਥਾਣੇ ਦੇ ਬਾਹਰ ਆ ਜਾਓ।
ਵਰਦੀ ਲਾ ਕੇ ਬਾਹਰ ਆ ਜਾਓ।
ਇਹ ਗੱਲ ਕਹਿਣੀ ਕਿਸੇ ਵੀ ਇਨਸਾਨ ਵੱਲੋਂ ਕਿੰਨੀ ਕੁ ਜਾਇਜ਼ ਹੈ?
ਚਲੋ, ਅਸੀਂ ਜੀ ਇਹਦੀ ਇੱਕ ਵਾਰੀ ਪਲੀਜ਼ ਪ੍ਰੋਪਰ ਵੈਰੀਫਿਕੇਸ਼ਨ ਕਰ ਲਈਏ, ਫਿਰ ਅਸੀਂ
ਸਰ, ਵੀਡੀਓ ਹੈਗੀ ਆ ਜੀ।
ਜਿਹੜੇ ਅੰਦਰ ਥਾਣੇ ਦੇ ਅੰਦਰ ਥਾਣੇ ਦੇ ਅੰਦਰ ਕੈਮਰੇ ਲੱਗੇ ਜਾਂ ਬਾਹਰ ਲੱਗੇ ਆ, ਐਰਾ ਜਾਏਗੀ।
ਉਹ ਵੀ ਚੈੱਕ ਕੀਤੇ ਜਾਣਗੇ।
ਅਸੀਂ ਬਿਲਕੁਲ ਸਾਰਿਆਂ ਦੇ ਵਰਜਨ ਲੈ ਕੇ, ਜੋ ਵੀ ਸਾਨੂੰ ਕੋਈ ਕੈਮਰੇ ਤੋਂ ਜੋ ਵੀ ਮਿਲਦਾ, ਅਸੀਂ ਪ੍ਰੋਪਰ ਤਸਦੀਕ ਕਰਕੇ ਜੋ ਵੀ ਬਣਦਾ ਕੋਈ ਕਸੂਰਵਾਰ ਤੇ ਅਸੀਂ ਪ੍ਰੋਪਰ ਉਹਦੀ ਕਾਰਵਾਈ ਕਰਾਂਗੇ।